NRI ਪਰਿਵਾਰ ਦੇ ਘਰ ਦੇ ਉੱਪਰ ਉਹਨਾਂ ਦੇ ਹੀ ਰਿਸ਼ਤੇਦਾਰ ਵੱਲੋਂ ਕੀਤਾ ਗਿਆ ਹਮਲਾ। ਤੇਜ਼ ਧਾਰ ਹਥਿਆਰਾਂ ਦੇ ਨਾਲ ਘਰ ਦੇ ਗੇਟ ਉੱਪਰ ਵਾਰ ਕੀਤੇ ਗਏ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਨੂੰ ਮਿਲਣ ਪਹੁੰਚੇ ਅਤੇ ਕਿਹਾ ਕਿ ਪਰਿਵਾਰ ਦੀ ਸੁਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ। ਪੀੜਤ ਪਰਿਵਾਰ ਦੇ ਘਰ ਪਹੁੰਚੇ ਧਾਰੀਵਾਲ ਜੀ ਵੱਲੋਂ ਆਸ਼ਵਾਸਨ ਦਿਵਾਇਆ ਗਿਆ ਕਿ ਜਲਦ ਹੀ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਨਾਲ ਹੀ SHO ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ, ਜਿਸ ਨੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਕੁਲਦੀਪ ਸਿੰਘ ਧਾਰੀਵਾਲ ਦਾ ਕਹਿਣਾ ਹੈ ਕਿ SHO ਨੇ ਜੋ ਅਣਗਹਿਲੀ ਕੀਤੀ ਹੈ, ਉਸ ਦੇ ਉੱਪਰ ਜਲਦ ਹੀ ਕਾਰਵਾਈ ਕਰਵਾਉਣਗੇ ਅਤੇ ਉਹਨਾਂ ਕਿਹਾ ਕਿ ਉਹ CP Amritsar ਅਤੇ ਪੰਜਾਬ ਦੇ DGP ਨੂੰ ਵੀ ਲਿਖਣਗੇ। ACP Vishaljit ਨੇ ਪਰਿਵਾਰ ਨੂੰ ਆਸ਼ਵਾਸਨ ਦਿਵਾਇਆ ਕਿ ਜਲਦ ਹੀ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ। ਜੰਡਿਆਲਾ ਗੁਰੂ ਤੋਂ ਜਸਵੀਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ।
ਤੇ ਜੀ, ਰਾਤ ਨੂੰ ਇੱਥੇ ਵਾਰਦਾਤ ਨੂੰ ਇੰਤਜ਼ਾਮ ਕੀਤਾ ਗਿਆ ਤੇ ਕੋਈ ਵਾਰਦਾਤ ਕੀਤੀ ਹੈ ਮੁੰਡਿਆਂ ਨੇ, ਦਾਤਰ ਚਲਾਏ ਆ, ਕੀ ਗੱਲ ਹੋਈ ਹੈ?
ਹਾਂਜੀ। ਹਾਂਜੀ। ਸਰ, ਗੱਲ ਕੋਈ ਨਹੀਂ ਹੋਈ, ਨਾ ਸਾਨੂੰ ਕਿ ਸਾਡੀ ਕੋਈ ਉਹਨਾਂ ਨਾਲ ਕੋਈ ਦੁਸ਼ਮਣੀ ਹੈ, ਨਾ ਕੋਈ ਜ਼ਮੀਨ ਦਾ ਝਗੜਾ, ਕੋਈ ਗੱਲਬਾਤ ਇੱਦਾਂ ਨਹੀਂ। ਆਪਾਂ ਤਾਂ 10-12 ਸਾਲ ਤੋਂ ਉਹਨੂੰ ਤੇ ਬੁਲਾਈ ਵੀ ਨਾ ਕਦੇ, ਉਹਦੇ ਘਰ ਹੀ ਗਏ। ਪਤਾ ਨਹੀਂ ਸਰ, ਇੱਦਾਂ ਕਿਉਂ ਕੀਤਾ ਉਹਨਾਂ ਨੇ।
ਕੋਈ ਪਤਾ ਲੱਗਾ ਕਿਹੜੇ ਬੰਦੇ ਕਿੱਥੋਂ ਦੇ ਗਏ?
ਸਰ, ਹੁਣ ਜਿਹੜਾ ਮੇਨ ਬੰਦਾ ਉਹਦਾ ਤਾਂ ਪਤਾ ਲੱਗਾ ਵੀ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਮ ਉਹਦਾ ਹੈਰੀ ਹੈ। ਹਾਂਜੀ।
ਤੇ ਕਿੰਨੇ ਬੰਦੇ ਸੀਗੇ?
ਚਾਰ ਬੰਦੇ ਸੀ ਸਰ। ਹਾਂਜੀ, ਉਹਨਾਂ ਕੋਲ ਦਾਤਰ ਵੀ ਸਨ, ਗੇਟ ਸਾਡਾ ਉਹਨਾਂ ਨੇ ਭੰਨਿਆ ਵਾ।
ਕਿੰਨੇ ਕੁ ਵਜੇ ਆਏ?
ਇਹ 8:15 ਵਜੇ ਆਏ ਸਨ। ਹਾਂਜੀ।
ਤੁਹਾਨੂੰ ਕੋਈ CCTV footage ਹੈਗੀ ਤੇ?
ਸਾਡੇ ਸਰ ਸਭ ਕੁਛ ਹੈਗਾ ਸਾਡੇ ਕੋਲ, ਕਲਿੱਪ ਵਗੈਰਾ ਸਭ ਕੁਛ ਹੈਗੀ, ਵੀਡੀਓ ਸਾਡੇ ਕੋਲ ਬਣੀ ਹੈ। ਅਸੀਂ ਫਿਰ ਆਪਣਾ ਇਹ ਵੀ ਦਰਵਾਜ਼ਾ ਬੰਦ ਕਰ ਲਿਆ ਵੀ ਸਾਡੇ ਗੇਟ ਤੇ ਗੋਲੀਆਂ ਚੱਲਣ ਡੀਆਂ ਵਾ, ਪਰ ਉਹ ਦਾਤਰ ਮਾਰਦੇ ਪਏ ਸੀ। ਉਹ ਬਾਹਰ ਦੇ ਇਸ ਹਿਸਾਬ ਨਾਲ ਦੇ ਸੀ ਕਿ ਜਿੱਦਾਂ ਕਿ ਗੋਲੀ ਚੱਲਣ ਡਈ ਆ ਬਾਹਰ। ਫਿਰ ਸਾਨੂੰ ਪਿੰਡ ਦੇ ਮੋਹਤਬਰਾਂ ਨੇ ਫੋਨ ਕੀਤਾ ਵੀ ਦਰਵਾਜ਼ਾ ਖੋਲ੍ਹੋ, ਅਸੀਂ ਬਾਹਰ ਹੀ ਖੜ੍ਹੇ ਹਾਂ। ਸਾਰਾ ਪਿੰਡ ਸਰ ਬਾਹਰ ਇਕੱਠਾ ਹੋਇਆ ਸੀ ਪੂਰਾ।
ਪੁਲਿਸ ਪ੍ਰਸ਼ਾਸਨ ਨੇ ਕੀਤੀ ਕਾਰਵਾਈ?
ਸਰ, ਅਸੀਂ ਉਦੋਂ ਹੀ ਪੁਲਿਸ ਕੋਲ ਚੱਲ ਗਏ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੰਪਲੇਂਟ ਲਿਖੀ ਸੀ, ਪਰ ਸਾਡੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਅੱਜ ਤੁਹਾਡੇ ਕੋਲ ਇੱਥੇ ਮੰਤਰੀ ਸਾਹਿਬ ਆ ਰਹੇ ਆ, ਧਾਰੀਵਾਲ ਸਾਹਿਬ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿਵਾਓ, ਪੁੱਛਿਆ ਜਾਵੇ ਉਹਨਾਂ ਨੂੰ ਵੀ ਉਹਨਾਂ ਨੇ ਸਾਡੇ ਨਾਲ ਕਿਉਂ ਇੱਦਾਂ ਕੀਤਾ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਕੋਈ ਵੈਰ ਵਿਰੋਧ ਕੁਛ ਨਹੀਂ ਹੈਗਾ ਸਰ ਇੱਦਾਂ ਦਾ। ਪੁੱਛਿਆ ਜਾਵੇ ਇਹਨਾਂ ਨੂੰ।
ਭਾਜੀ ਆਪ ਬਾਹਰ ਰਹਿੰਦੇ ਆ?
ਹਾਂਜੀ, NRI ਪਰਿਵਾਰ ਸਰ, ਹਸਬੈਂਡ ਸਾਡੇ ਬਾਹਰ ਨੇ, ਅਸੀਂ ਆਪਣੇ ਸੱਸ ਸਹੁਰਾ, ਬਾਕੀ ਬੱਚੇ ਸਾਡੇ, ਅਸੀਂ ਇੱਥੇ ਰਹਿੰਦੇ ਹਾਂ, ਉਹ ਬਾਹਰ ਨੇ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਕਿ ਸਾਨੂੰ ਇਨਸਾਫ ਮਿਲੇ, ਪੁੱਛਿਆ ਜਾਵੇ ਉਹਨਾਂ ਨੂੰ ਵੀ ਇੱਦਾਂ ਕਿਉਂ ਕੀਤਾ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਹੋਵੇ।
ਪੁਲਿਸ ਨੇ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਸਰ ਕੀਤੀ ਹੈਗੀ ਪੁਲਿਸ ਨੇ। ਕੋਈ ਬੰਦਾ ਨਹੀਂ ਸਰ ਫੜਿਆ ਗਿਆ। ਅੱਜ ਮੀਡੀਆ ਆਇਆ ਤੇ ਅੱਜ ਸਾਰਾ ਮਤਲਬ ਕਿ ਗੱਲ ਹੋਈ।
ਮੈਡਮ, ਕੋਈ ਤੁਹਾਡੇ ਨਾਲ ਰੰਜਿਸ਼ ਸੀ, ਕੋਈ ਧਮਕੀ ਧਮਕੀ ਪਹਿਲਾਂ ਆਈ ਹੈ?
ਸਰ, ਧਮਕੀਆਂ ਸਾਨੂੰ ਦਿੰਦੇ ਕਿ ਸਾਡਾ ਪਰਚਾ ਕਟਾਓ, ਅਸੀਂ ਉਸੇ ਟਾਈਮ ਹੀ ਜ਼ਮਾਨਤਾਂ ਕਰਵਾ ਲਾਂਗੇ। ਤੇ ਜੇ ਤੁਸੀਂ ਸਾਡੇ ਬੱਚਿਆਂ ਨੂੰ ਅੰਦਰ ਕਰਵਾਓਗੇ ਤੇ ਅਸੀਂ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਤੁਹਾਡੇ ਘਰ ਵਿੱਚ ਦੇ ਸਕਦੇ ਹਾਂ।
ਕਿਹਨਾਂ ਵੱਲੋਂ ਕਿਹਾ ਗਿਆ?
ਇਹ ਸਰ ਉਹਨਾਂ ਵੱਲੋਂ, ਜਿਨ੍ਹਾਂ ਦੀ ਮੁੰਡੇ ਦੀ ਜਿਹੜੀ ਮਾਂ ਹੈ, ਉਹ ਲੋਕਾਂ ਨੂੰ ਧਮਕੀਆਂ ਭੇਜਦੀ ਹੈ। ਇਹ ਪੁੱਛੋ ਵੀ ਉਹਦੇ ਪਿੱਛੇ ਹੋਲਡ ਕੌਣ, ਸਟੈਂਡ ਕੌਣ ਲੈਣ ਡਿਆ ਇਹਦੇ ਪਿੱਛੇ।
ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਆ। ਪਿੰਡ ਵਿੱਚ ਇੱਕ ਗੈਂਗਸਟਰ ਹੀ ਬਣੇ ਆ, ਘੁੰਮਦੇ ਆ, ਪਿੰਡ ਪੂਰਾ ਦਹਿਸ਼ਤ।
ਜੋ ਮੈਨੂੰ ਰਿਪੋਰਟ ਮਿਲੀ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਕੰਪਰੋਮਾਈਜ਼ ਹੋ ਜਾਏ, ਨਹੀਂ ਹੋਇਆ। ਪਰ ਫਿਰ ਵੀ ਐਸਐਚਓ ਨੇ ਜਿਹੜੀ 4-5 ਦਿਨ ਕਾਰਵਾਈ ਕਿਉਂ ਨਹੀਂ ਕੀਤੀ? ਮੈਂ ਹੁਣੇ ਹੀ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਲਿਖੂੰਗਾ। ਜਿਹੜਾ ਕੋਈ ਅਫਸਰ ਐਦਾਂ ਅਣਗਹਿਲੀ ਕਰਦਾ, ਸਾਡੀ ਡਿਊਟੀ ਹੈ, ਸਾਡੇ ਪੁਲਿਸ ਅਫਸਰਾਂ ਦੀ ਡਿਊਟੀ ਹੈ ਕਿ ਭਾਈ ਜਦੋਂ ਵੀ ਤੁਹਾਡੇ ਕੋਲ ਕੋਈ ਸ਼ਿਕਾਇਤ ਵਾਲਾ ਆਉਂਦਾ, NRI ਪਰਿਵਾਰ ਆਉਂਦਾ, ਉਦੋਂ ਹੀ ਉਹਦੇ ਖਿਲਾਫ ਕਾਰਵਾਈ ਕਰੋ। ਜੇ ਇਹਨਾਂ ਦੇ ਪਰਿਵਾਰ ਦਾ ਕੋਈ ਨੁਕਸਾਨ ਹੋ ਜਾਏ ਤਾਂ ਕੌਣ ਜ਼ਿੰਮੇਵਾਰ? ਸੋ ਮੈਂ ਹੁਣ ਵੀ ਪੁਲਿਸ ਅਫਸਰ ਨਾਲ ਲੈ ਕੇ ਆਇਆ, ਉਹਨਾਂ ਨੇ ਅੱਜ ਹੀ ਸਵੇਰੇ ਸਾਡੇ ਧਿਆਨ ਚ ਆਇਆ, ਪਹਿਲਾਂ ਨਹੀਂ ਆਇਆ, ਅੱਜ ਹੀ ਸਾਡੇ ਧਿਆਨ ਚ ਆਇਆ। ਅੱਜ ਹੀ ਮੈਂ ਸਵੇਰੇ ਉਸ ਵੇਲੇ ਸੀਪੀ ਸਾਹਿਬ ਨੂੰ ਕਹਿ ਕੇ ਪਰਚਾ ਦਰਜ ਕੀਤਾ। ਸੀਪੀ ਸਾਹਿਬ ਨੇ ਪਰਚਾ ਦਰਜ ਕਰਾਇਆ, ਉਹਨਾਂ ਨੇ ਵਿਸ਼ਾਲਜੀਤ ਸਾਡੇ ਐਸਪੀਓ ਦੀ ਡਿਊਟੀ ਲਾਈ ਹੈ। ਸੋ ਸਾਰਾ ਕੇਸ ਜਿਹੜਾ ਇਹਨੂੰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਹੱਲ ਕਰ ਦਾਂਗੇ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ NRI ਨੂੰ ਘਬਰਾਉਣ ਦੀ ਲੋੜ ਨਹੀਂ। ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੇ ਪਰਿਵਾਰਾਂ ਦੀ ਰੱਖਿਆ ਕਰਨੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਮਿਟਮੈਂਟ ਪੱਕੀ ਆ, ਉਹ ਅਸੀਂ ਕਰਾਂਗੇ।
ਇੱਕ ਪਰਿਵਾਰ ਸਹਿਮਤ ਹੈ ਜੀ? ਇੱਕ ਹਫਤਾ ਜਿਵੇਂ ਲੱਗਿਆ, ਪੂਰੀ ਪੰਜਾਬ ਪੁਲਿਸ ਦੀ ਅਕਸ ਤੇ ਅਸਰ ਪੈਂਦਾ ਇਸ ਤਰ੍ਹਾਂ ਦੀ, ਜਿਸ ਤਰ੍ਹਾਂ ਦੇ ਨਾਲ
ਨਹੀਂ, ਨਹੀਂ, ਦੇਖੋ।
ਪ੍ਰੋਟੋਕੋਲ ਹੁੰਦਾ ਹੈ ਜੀ, ਇੱਕ ਪ੍ਰੋਟੋਕੋਲ, ਜਦੋਂ ਮੰਤਰੀ ਸਾਹਿਬ ਆਉਂਦੇ ਨੇ, ਪ੍ਰੋਟੋਕੋਲ ਹੁੰਦਾ ਹੈ, ਉਦੋਂ ਐਸਐਚਓ ਸਾਹਿਬ ਮੌਜੂਦ ਹੁੰਦੇ ਨੇ। ਹੁਣ ਹੈ ਨਹੀਂ ਇੱਥੇ ਐਸਐਚਓ ਸਾਹਿਬ ਜੀ, ਤੁਸੀਂ ਆਏ ਹੋ।
ਅਸੀਂ ਕਿੰਨੀ ਵੱਡੀ ਲੜਾਈ ਲੜੇ ਪੰਜਾਬ 'ਚ, ਸੁਣੋ।
ਗੱਲ ਕਰ ਰਹੇ ਹਾਂ ਜੀ, ਅੰਦਰ ਨਹੀਂ ਆਏ।
ਸੁਣੋ, ਨਸ਼ਿਆਂ ਦੇ ਵਿਰੁੱਧ ਕਿੱਡੀ ਵੱਡੀ ਲੜਾਈ ਲੜੇ, ਉਹ ਪੰਜਾਬ ਪੁਲਿਸ ਹੀ ਲੜੀ ਹੈ। ਕੱਲ੍ਹ ਹੀ ਸਾਡੀ ਪੰਜਾਬ ਪੁਲਿਸ ਨੇ ਅਜਨਾਲੇ ਦੇ ਵਿੱਚ ਕੀ ਕੁਝ ਫੜਿਆ, ਉਹ ਤੁਹਾਡੇ ਸਾਹਮਣੇ। ਗੈਂਗਸਟਰਾਂ ਦੇ ਨਾਲ ਸਾਡੀ ਪੰਜਾਬ ਪੁਲਿਸ ਲੜ ਰਹੀ ਹੈ। ਜੇ ਕੋਈ ਇੱਕ ਅੱਧਾ ਬੰਦਾ ਇਦਾਂ ਦਾ ਵਿੱਚ ਆਉਂਦਾ ਜਿਹੜਾ ਅਣਗਹਿਲੀ ਕਰ ਦਿੰਦਾ, ਉਹਨੇ ਤੇ ਇਹ ਕਿਹਾ ਜੀ ਮੈਂ ਰਾਜ਼ੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਅਣਗਹਿਲੀ ਆ, ਮੈਂ ਅਣਗਹਿਲੀ ਮੰਨਦਾ ਕਿ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ, ਉਸ ਵੇਲੇ ਪਰਚਾ ਦਰਜ ਕਰ ਦੇਣਾ ਚਾਹੀਦਾ ਸੀ। ਕੋਈ ਇੱਕ ਬੰਦੇ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੁਲਿਸ ਸਾਰੀ ਮਾੜੀ ਆ। ਪੁਲਿਸ 'ਚ ਬਹੁਤ ਵਧੀਆ ਸਾਡੇ ਬੰਦੇ, ਅਫਸਰ ਬਹੁਤ ਵਧੀਆ ਕੰਮ ਕਰ ਰਹੇ, ਵਧੀਆ ਡਿਊਟੀ ਕਰ ਰਹੇ, ਪਰ ਜੇ ਉਹਨੇ ਅਣਗਹਿਲੀ ਕੀਤੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਜਿਹੜੀ ਆ ਉਹੀ ਕਰਾਂਗੇ।
ਪਰਿਵਾਰ ਖੁਸ਼ ਹੈ ਜੀ, ਜੋ ਆਸ਼ਵਾਸਨ?
ਦੇਖੋ, ਮੈਂ ਭੈਣ ਜੀ ਹੋਰਾਂ ਨੂੰ ਮਿਲਿਆ, ਜੇ ਨਹੀਂ ਖੁਸ਼ ਤੁਸੀਂ ਪੁੱਛੋ।
ਜੀ, ਜੀ।
ਮੇਰੇ ਕੋਲ ਨਹੀਂ ਗਏ, ਮੈਂ ਇਹਨਾਂ ਕੋਲ ਆਇਆ।
ਬਿਲਕੁਲ।
ਸਰਕਾਰ ਇਹਨਾਂ ਕੋਲ ਚੱਲ ਕੇ ਆਈ ਹੈ ਸਰ, ਮੈਂ ਚੱਲ ਕੇ ਆਇਆ ਵੀ ਪਤਾ ਕਰੀਏ ਕੀ ਗੱਲ ਹੋਈ, ਸਮਝ ਗਏ ਗੱਲ? ਇਸ ਕਰਕੇ ਖੁਸ਼ ਹੈ, ਉਹਨਾਂ ਨੂੰ ਮੈਂ ਵਿਸ਼ਵਾਸ ਦਵਾਇਆ ਜੇ ਮੁੜ ਕੇ ਕੋਈ ਗੱਲ ਹੋਊਗੀ, ਉਹ ਮੈਨੂੰ ਸਿੱਧਾ ਭਾਵੇਂ ਫੋਨ ਕਰ ਲੈਣ। ਮੈਨੂੰ ਸਿੱਧਾ ਤੁਸੀਂ ਫੋਨ ਜਿਹੜੇ ਨੰਬਰ ਤੇ ਕਰਨਾ, ਉਹ ਮੈਂ ਤੁਹਾਨੂੰ ਨੰਬਰ ਦੇਣਾ, ਉਹ ਸਿੱਧਾ ਫੋਨ ਤੁਸੀਂ ਇਹ ਨੰਬਰ ਦੇ ਉੱਤੇ ਮੈਨੂੰ ਕਰਨਾ।
ਵਰਜਨ ਆ ਜਾਂ ਉਹਨਾਂ ਦਾ ਵਰਜਨ ਆ ਵੀ ਇਹ ਡਿਲੇ ਕਿਉਂ ਹੋਈ ਆ। ਡਿਲੇ ਸਾਡੇ ਵੱਲੋਂ ਇਸ ਚੀਜ਼ ਨੂੰ ਇਨਕੁਆਇਰ ਕੀਤਾ ਜਾਵੇਗਾ। ਜੇ
ਫਾਇਰਿੰਗ ਦੀ ਗੱਲ ਕਹੀ ਗਈ, ਉਹ ਵੀ ਇਨਵੈਸਟੀਗੇਟ?
ਉਹ ਇਹਨਾਂ ਵੱਲੋਂ ਜਦੋਂ ਇਹਨਾਂ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਉਹ ਇੱਕ ਸੈਪਰੇਟ ਇਨਸੀਡੈਂਟ ਆ, ਉਹ ਵੀ ਇਹਨਾਂ ਨਾਲ ਗੱਲ ਕਰ ਲਾਂਗੇ ਵੀ ਉਹ ਕਿੱਥੇ ਹੋਇਆ ਤੇ ਕਦੋਂ ਹੋਇਆ। ਜਿਹੜੀ ਇੱਥੇ ਵਾਲੀ ਗੱਲ ਆ, ਜੋ ਇਹਨਾਂ ਬਿਆਨ ਲਿਖਾਇਆ ਸੀਗਾ, ਬਿਆਨ ਦੇ ਮੁਤਾਬਕ ਫਾਇਰਿੰਗ ਵਾਲੀ ਗੱਲ ਇਹਨਾਂ ਵੱਲੋਂ ਵੀ ਨਹੀਂ ਲਿਖਾਈ ਗਈ। ਉਸ ਦੇ ਵਿੱਚ ਵੀ ਬਿਆਨ ਦੇ ਵਿੱਚ ਜੋ ਇਹਨਾਂ ਦਰਜ ਕਰਾਇਆ, ਉਹਦੇ ਮੁਤਾਬਕ ਜਿਹੜੀਆਂ ਧਾਰਾਵਾਂ ਸੀਗੀਆਂ, ਉਹਦੇ ਮੁਤਾਬਕ ਸਾਡੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਪਰ ਫਿਰ ਵੀ ਅਸੀਂ ਵੈਰੀਫਾਈ ਕਰਾਂਗੇ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਤੇ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੀ, ਤੁਸੀਂ ਐਜ਼ ਅ ਰਿਪਰੈਜ਼ੈਂਟੇਟਿਵ ਤੁਸੀਂ ਅੰਦਰ ਗਏ ਸੀਗੇ, ਤੁਹਾਨੂੰ ਅੱਜ ਹੀ ਮਸਲੇ ਦਾ ਪਤਾ ਲੱਗਿਆ, ਪਹਿਲਾਂ ਨਹੀਂ ਸੀ ਪਤਾ?
ਦੇਖੋ, ਜਿਹੜੀ ਕੇਮ ਜਦੋਂ it's came in light, ਉਸੇ ਵੇਲੇ law was set in motion, FIR is registered and all the ਜਿਹੜੇ ਵੀ ਦੋਸ਼ੀ ਨੇ, they will be prosecuted as per law.
ਸਰ, ਉਹ ਐਸਐਚਓ ਸਾਹਿਬ ਨੂੰ ਪਤਾ